ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜਿਊਲਰ ਭਾਦਸੋਂ ਤੋਂ। ਸੋ ਰਣਜੀਤ ਜਿਊਲਰ YouTube ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਦੋਸਤੋ, ਹਰ ਦਿਨ ਦੀ ਤਰ੍ਹਾਂ ਤੁਹਾਡੇ ਲਈ ਕੁਝ ਵੱਖਰਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਸੇ ਤਰ੍ਹਾਂ ਹੀ ਤੁਹਾਡੇ ਲਈ ਇੱਕ ਨਵਾਂ ਨਕੋਰ ਸੈੱਟ ਲੈ ਕੇ ਹਾਜ਼ਰ ਹਾਂ ਜੀ। ਆਓ ਦੋਸਤੋ, ਤੁਹਾਡੇ ਰੂਬਰੂ ਕਰਾਉਂਦੇ ਆ ਜੀ ਇਹ ਸੈੱਟ, ਔਰ ਤੁਸੀਂ ਦੇਖ ਕੇ ਦੱਸਣਾ ਜੀ ਕਿੱਦਾਂ ਲੱਗੀ ਇਸ ਦੀ ਡਿਜ਼ਾਈਨਿੰਗ ਔਰ ਇਹ ਸੈੱਟ ਦੀ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਜੀ। ਇਹ ਸੈੱਟ ਅਸੀਂ ਬਾਈ ਹਾਲਮਾਰਕ ਗੋਲਡ ਦੇ ਵਿੱਚ ਤਿਆਰ ਕੀਤਾ ਹੈ ਜੀ। ਸਾਡੇ ਬਹੁਤ ਹੀ ਪਿਆਰੇ ਸਿਸਟਰ ਯੂ ਐਸ ਤੋਂ ਨੇ ਜੀ, ਜਿਨ੍ਹਾਂ ਨੇ ਸਾਨੂੰ ਇਹ ਆਨਲਾਈਨ ਆਰਡਰ ਕੀਤਾ ਸੀ। ਸੋ ਉਹਨਾਂ ਨੇ ਸਾਨੂੰ ਇਹ ਸੈੱਟ ਬਲੂ ਕਲਰ ਦੇ ਵਿੱਚ ਬਣਾਉਣ ਲਈ ਕਿਹਾ ਸੀ, ਬਟ ਅਸੀਂ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਰਿਕਮੈਂਡ ਕੀਤਾ ਵੀ ਇੱਕ ਵਾਰ ਸਾਡੇ ਕਹੇ ਤੋਂ ਤੁਸੀਂ ਰੂਬੀ ਦੇ ਵਿੱਚ ਤਿਆਰ ਕਰਵਾਓ, ਇਸ ਦੀ ਬਹੁਤ ਪਿਆਰੀ ਲੁੱਕ ਆਏਗੀ। ਔਰ ਉਹਨਾਂ ਨੇ ਸੈੱਟ ਦੇਖਣ ਸਾਰ ਹੀ ਕਹਿ ਦਿੱਤਾ ਵੀ ਵੀਰ ਜੀ, ਬਹੁਤ ਸੋਹਣੀ ਲੁੱਕ ਆਈ ਹੈ ਸੈੱਟ ਦੀ। ਬਾਕੀ ਤੁਸੀਂ ਵੀ ਦੋਸਤੋ ਇਹ ਸੈੱਟ ਬਾਰੇ ਸਾਨੂੰ ਜ਼ਰੂਰ ਦੱਸਣਾ ਜੀ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਇਸ ਦੀ ਪ੍ਰਸ਼ੰਸਾ ਦੇ ਮੈਸੇਜ ਜਾਂ ਕਿੱਦਾਂ ਵੀ ਇਸ ਦੀ ਲੁੱਕ ਲੱਗੀ ਤਾਂ ਸਾਨੂੰ ਜ਼ਰੂਰ ਮੈਸੇਜ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੱਧ ਤੋਂ ਵੱਧ ਨਵੀਂ ਵੀਡੀਓਜ਼ ਬਣਾਉਂਦੇ ਰਹੀਏ। ਔਰ ਇਹ ਸੈੱਟ ਦੇ ਅਗਰ ਆਪਾਂ weight ਦੀ ਗੱਲ ਕਰੀਏ, weight ਅਸੀਂ ਬਹੁਤ ਹੀ ਲਾਈਟ weight ਦੇ ਵਿੱਚ ਸੈੱਟ ਰੈਡੀ ਕੀਤਾ ਹੈ ਜੀ। ਬਾਹਠ ਗ੍ਰਾਮ, ਜਾਣੀ ਕਿ ਸਵਾ ਛੇ ਤੋਲੇ ਗੋਲਡ weight ਦੇ ਵਿੱਚ ਤਿਆਰ ਹੈ ਜੀ। ਅਗਰ ਦੋਸਤੋ ਤੁਸੀਂ ਇਹ ਸੈੱਟ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਰਣਜੀਤ ਜਿਊਲਰ ਭਾਦਸੋਂ ਵਾਲਿਆਂ ਨੂੰ ਜ਼ਰੂਰ ਯਾਦ ਕਰੋ। ਔਰ ਜਿਨ੍ਹਾਂ ਨੇ ਵੀ ਹਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਤੋਂ ਪਹਿਲਾਂ ਸਬਸਕ੍ਰਾਈਬ ਵਾਲਾ ਕੰਮ ਜ਼ਰੂਰ ਕਰੋ, ਤਾਂ ਜੋ ਸਾਡੀ ਆਉਣ ਵਾਲੀ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਰਣਜੀਤ ਜਿਊਲਰਸ ਟੀਮ ਵੱਲੋਂ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।